ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ, ਆਪਣਾ Jodha Ver ਹੈ ਜੀ ਜਰਮਨ ਤੋਂ, ਤੇ ਉਹਨਾਂ ਦੇ ਜਿਹੜੇ ਆਪਾਂ ਆਏ ਹਾਂ ਪਿੰਡ, ਤੇ ਤੁਹਾਨੂੰ ਜਿਹੜੇ ਆਪਾਂ ਉਹਨਾਂ ਦੇ ਕਬੂਤਰਾਂ ਦਾ ਜਿਹੜਾ ਸ਼ੌਂਕ ਕਰਾਵਾਂਗੇ ਜੀ, ਬਹੁਤ ਹੀ ਵਧੀਆ। ਤੇ ਵੱਡੀ ਗੱਲ ਇਹ ਆ ਵੀ ਜਿਹੜੇ ਵਾ ਸਾਂਭ ਸੰਭਾਲ ਆ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਮੰਮੀ ਜੀ ਨਹੀਂ ਕਰਦੇ ਪਏ ਆ, ਤੇ ਬਹੁਤ ਹੀ ਵੱਡੀ ਗੱਲ ਹੈ ਜੀ ਆਪਣੇ ਪੁੱਤ ਦੇ ਸ਼ੌਂਕ ਵਾਸਤੇ ਜਿਹੜਾ ਵਾ ਦਾਣਾ ਪਾਣੀ। ਤੇ ਜਿਹੜਾ ਆਹ ਦੇਖੋ ਜੀ, ਜਿੰਨੇ ਵੀ ਕਬੂਤਰ ਹੈਗੇ ਆ ਉਹਨਾਂ ਦੀ ਮਾਤਾ ਜੀ ਸਾਂਭਦੇ ਨੇ, ਤੇ Jodha Ver ਆਪਣਾ ਵੀ ਜਿਹੜਾ ਵਾ ਜਰਮਨ ਤੋਂ ਉਹ ਬਾਹਰ ਨੇ, ਤੇ ਜਿਹੜੀ ਆ ਦੇਖਭਾਲ ਆ ਉਹ ਮਾਤਾ ਜੀ ਉਹਨਾਂ ਦੇ ਕਰਦੇ ਪਏ ਨੇ। ਤੇ ਇਹੋ ਜਿਹੀਆਂ ਮਾਵਾਂ ਨੂੰ ਸਲਾਮ ਹੈ ਜੀ, ਜਿਹੜਾ ਇੰਨਾ ਆਪਾਂ ਨੂੰ ਸ਼ੌਂਕ ਕਰਾਉਂਦੇ ਪਏ। ਤੇ ਬਾਕੀ ਤੁਹਾਨੂੰ ਆਪਾਂ ਚੰਦ ਪੀਸਾਂ ਦਾ ਸ਼ੌਂਕ ਕਰਾਵਾਂਗੇ ਜੀ, ਤੇ ਬਹੁਤ ਹੀ ਵਧੀਆ ਵਧੀਆ ਕਬੂਤਰ ਹੈ ਭਾਈ ਉਹਨਾਂ ਦੇ।
ਮੇਰੇ ਕੋਲ ਹੈਗੀ, ਤੂੰ ਆ ਕੇ ਗੱਡੀ ਫੜ ਕੇ।
ਆ ਦੇਖੋ ਵੀਰ ਜੀ, ਗੋਲਡਨ ਟੈਡੀ ਸਾਰੇ ਹੈਗੇ ਵੀਰ ਦੇ, ਤੇ ਵਿੱਚੇ ਆਹ ਸਲੇਟੀ ਕਬੂਤਰ ਵੇਖਣੀ ਵਾਲਾ ਏ, ਇਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਜੀ।
ਲੇਟ ਹੋ ਗਿਆ ਫਿਰ।
ਤੇ ਆਹ ਟੈਡੀ ਨੇ, ਆਹ ਗੋਲਡਨ,
ਪੇਮੈਂਟ ਕਰਨੀ ਤੇ ਪੇਮੈਂਟ ਭਾਵੇਂ ਸਾਰੀ ਭਾਵੇਂ ਕਰਾ ਲਾ, ਭਾਵੇਂ ਉਹ ਉਹ ਆਨਲਾਈਨ ਕਰਨੀ ਪੈਣੀ
ਠੀਕ ਹੈ ਜੀ, ਉਹ ਪਿਛਲੇ ਬੰਨੇ ਜੈਲਦਾਰ।
ਆਹੋ।
ਲਓ ਜੀ, ਆਪਣਾ ਸਭ ਤੋਂ ਪਹਿਲਾਂ ਤੁਹਾਨੂੰ ਕਾਂਡ ਵਾਲੀ ਜਿਹੜੀ ਟੈਡੀ ਹੈ ਭਾਜੀ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਜੀ। ਆ ਲਓ ਜੀ, ਆਹ ਹੱਥ ਜੀ, ਪਰ ਭਾਈ ਸ਼ੌਂਕ ਕਰਾ ਜੀ। ਲਓ ਜੀ, ਆਹ ਪਰ ਜੇ, ਠੀਕ ਹੈ, ਫੁੱਲ ਕਲਰ ਭਾਈ ਸ਼ੌਂਕ ਕਰਾ ਦਿਓ ਜੀ। ਲਓ ਜੀ, ਆਏ ਕਾਂਡੇ ਵਾਲੀ ਟੈਡੀ। ਲਓ ਜੀ, ਆ ਆਪਣੇ ਭਾਈ ਨਾਲ ਫਿਰੋਜ਼ਪੁਰੀ ਆ ਜੀ, ਸ਼ੌਂਕ ਤੇ ਬਹੁਤ ਫਿਰੋਜ਼ਪੁਰੀਆਂ ਦਾ ਕੀਤਾ, ਇਹਦਾ ਵੀ ਕਰੋ ਜੀ, ਬਹੁਤ ਹੀ ਆਲਾ ਚੀਜ਼ ਜੇ। ਲਓ ਜੀ, ਠੀਕ ਹੈ, ਪਰ ਦਾ ਸ਼ੌਂਕ ਕਰਾ ਦਿਓ। ਲਓ ਜੀ, ਆਹ ਪਰ ਜੇ ਇਹਨੂੰ, ਠੀਕ ਹੈ ਜੀ। ਹਾਂ ਜੀ, ਬਹੁਤ ਹੀ ਵੱਡਾ ਫਿਰੋਜ਼ਪੁਰੀ ਕਬੂਤਰ ਜੇ, ਬਹੁਤ ਹੀ ਚੰਗਾ ਲੱਗਾ ਭਾਜੀ ਆ। ਲਓ ਜੀ, ਕਬੂਤਰ ਸਰੀ ਆ ਤੇ ਥੋੜ੍ਹੇ ਵੀਰ ਜੀ ਥੱਲੇ ਉੱਤੇ ਹੋ ਜਾਂਦੇ ਆ, ਤੇ ਬਾਕੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ। ਇੱਕ ਆ ਕਬੂਤਰ ਆ ਜੀ,
ਪੁਰਾਣੇ ਇਲਾਕੇ।
ਪੁਰਾਣੇ ਓਲਡ ਬਰੀਡ ਲਾਖੇ, ਬਹੁਤ ਹੀ ਜਿਹੜਾ ਘੱਟ ਆ ਇਹ ਵੇਖਣ ਨੂੰ ਮਿਲਦੇ ਆ, ਤੇ ਫਿਰ ਵੀ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਤੇ ਲਓ ਜੀ, ਪਰ ਦਾ ਹੀ ਸ਼ੌਂਕ ਕਰੋ, ਬਹੁਤ ਹੀ ਤਗੜਾ ਇਹਨੂੰ ਪਰ ਲੱਗਾ ਵਾ। ਠੀਕ ਹੈ ਜੀ, ਫੁੱਲ ਕਲਰ ਦਾ ਭਾਈ ਸ਼ੌਂਕ ਕਰਾਇਓ। ਲਓ ਜੀ, ਆਹ ਫੁੱਲ ਕਲਰ ਜੀ ਇਹਦਾ।
ਬਾਕੀ ਭਾਈ ਯੋਧੇ ਵੀਰ ਜਰਮਨ ਵਾਲੇ ਦੇ ਵੇਖੋ ਜੀ ਕਬੂਤਰ, ਆਪਣੇ ਵੀਰ ਨੇ ਬਹੁਤ ਹੀ ਵਧੀਆ ਵਧੀਆ ਕਬੂਤਰ ਰੱਖੇ ਆ। ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਪਏ ਆ। ਪੀਸ ਸਾਰੇ ਬਹੁਤ ਹੀ ਸਿਲੈਕਟਡ ਜੇ ਆਪਾਂ ਜਿਹੜੇ ਆ ਉਹਨਾਂ ਦਾ ਸ਼ੌਂਕ ਕਰਾਉਂਦੇ ਪਏ। ਪੀ ਵੱਧ ਤੋਂ ਵੱਧ ਉਹਨਾਂ ਨੇ ਜਿਹੜਾ ਵਾ ਕਬੂਤਰ ਰੱਖੇ ਆ। ਇੱਕ ਉਹ ਸਾਹਮਣੇ ਦੇਖੋ ਕਬੂਤਰ ਡੱਬ ਵਾਲੇ ਟੈਬ ਸਾਰੇ ਹੀ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਸ਼ੌਂਕ ਕਰਾਉਂਗੇ ਮਿੱਸਾ ਜੈਲਦਾਰ, ਬਹੁਤ ਹੀ ਜ਼ਿਆਦਾ ਲਾਲ ਪਰੀ ਜੀ, ਬਹੁਤ ਹੀ ਜ਼ਿਆਦਾ ਘੱਟ ਲੱਭਦੇ ਆ, ਲਾਲ ਹੀ ਕਲਰ ਜੇ ਇਹਦਾ ਆਉਣ ਡਿਆ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ, ਕਰਾਇਓ ਭਾਈ। ਸਹੀ ਹੈ ਜੀ। ਲਓ ਜੀ, ਆਹ ਪਰ ਜੇ ਇਹਦਾ ਵੇਖੋ ਜੀ, ਲਾਲ ਸ਼ੇਡ ਆਉਂਦੀ, ਲਾਲ ਪਰੀ ਬਿਲਕੁਲ ਓਰੀਜਨਲ ਹਾਲਤ ਜੇ, ਬਹੁਤ ਹੀ ਵਧੀਆ। ਮੈਂ ਕਹਿੰਦਾ ਵੀ ਜਿਹਨੂੰ ਕਹਿੰਦੇ ਨਾ ਓਰੀਜਨਲ, ਆਹ ਕਬੂਤਰ ਜੀ। ਆ ਲਓ ਜੀ, ਬਹੁਤ ਹੀ ਵਧੀਆ ਕਬੂਤਰ ਜੀ ਯੋਧੇ ਭਾਈ ਹੁਣਾਂ ਦੇ। ਲਓ ਜੀ, ਇੱਕ ਘੋਰ ਕਮਾਂਡਰ ਉਸਤਾਦ ਆਸ਼ਿਕ ਹੁਸੈਨ ਵਾਲੀ ਬਰੀਡ ਆ ਜੀ। ਤੇ ਲਓ ਜੀ, ਸ਼ੌਂਕ ਕਰੋ ਜੀ, ਬਹੁਤ ਹੀ ਘੱਟ ਵੇਖਣ ਨੂੰ ਲੱਭਦੇ ਆ। ਲਓ ਜੀ, ਬਿਲਕੁਲ ਪਿਓਰ ਹਾਲਤ ਦੇ ਵਿੱਚ ਹੀ ਇਹ। ਪਰ
ਕਲਰ ਬੜਾ
ਪਰ ਦਾ ਸ਼ੌਂਕ ਕਰਾ। ਲਓ ਜੀ, ਆ ਲਓ ਜੀ, ਆ ਪਰ ਜੇ ਇਹਦਾ। ਠੀਕ ਹੈ ਜੀ, ਸਹੀ ਹੈ। ਆ ਲਓ ਜੀ,
ਚੱਲ
ਲਓ ਵੀ ਇੱਕ ਆਇਆ ਜੀ ਪੀਸ, ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ ਰਾਮਪੁਰੀ ਬਲੱਡ ਲਾਈਨ ਦੇ ਵਿੱਚੋਂ, ਓਰੀਜਨਲ ਬਹੁਤ ਹੀ ਤਕੜੀ ਬਲੱਡ ਲਾਈਨ ਜੀ ਆ ਵੀ।
ਬਾਰਡਰ ਰਾਮਪੁਰੀ।
ਠੀਕ ਹੈ ਭਾਈ, ਸਹੀ ਸਹੀ ਹੈ ਭਾਈ, ਸਹੀ, ਠੀਕ ਹੈ ਜੀ। ਲਓ ਜੀ, ਆਹ ਕਬੂਤਰ ਹੁਣ ਤੁਹਾਨੂੰ ਇੱਕ ਸ਼ੌਂਕ ਕਰਾਉਣ ਲੱਗੇ ਆ। ਓਰੀਜਨਲ ਜਿਹੜਾ ਸਲੇਟੀ ਕਬੂਤਰ ਆ ਜੀ, ਬਹੁਤ ਹੀ ਵੱਡਾ ਸਲੇਟੀ ਕਬੂਤਰ, ਬਹੁਤ ਹੀ ਜ਼ਿਆਦਾ ਪਸੰਦ ਆਇਆ। ਆ ਲਓ ਜੀ, ਸਹੀ ਹੈ, ਪਰ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਵੇਖੋ ਜੀ, ਬਹੁਤ ਜ਼ਿਆਦਾ ਲੈਂਥੀ ਕੁੰਦਾ ਨੂੰ ਲੱਗਾ ਏ, ਬਹੁਤ ਹੀ ਪਿਓਰ ਤੇ ਮਜ਼ਾ ਹੀ ਆ ਗਿਆ ਕਬੂਤਰ ਨੂੰ ਵੇਖ ਕੇ ਜੀ। ਖਲੋਣੀ ਖਲੋਣੀ ਵੀ ਤੁਹਾਨੂੰ ਦਿਖਾਉਂਦੇ ਦਾ ਸ਼ੌਂਕ ਕਰਾਉਂਦੇ ਆ। ਆ ਜੀ, ਠੀਕ ਹੈ, ਸਲੇਟੀ ਕਬੂਤਰ ਜੀ, ਬਹੁਤ ਹੀ ਵੱਡਾ। ਪਿੱਛੇ ਇੱਕ। ਲਓ ਜੀ, ਹੁਣ ਤੁਹਾਨੂੰ ਆਪਾਂ ਡੱਬ ਵਾਲਾ ਦਾ ਸ਼ੌਂਕ ਕਰਾਉਣ ਲੱਗੇ।
ਸਹੀ ਹੈ ਜੀ। ਲਓ ਜੀ, ਆਹ ਪਰ ਜੇ ਫੁੱਲ ਕਲਰ ਦਾ ਭਾਈ ਸ਼ੌਂਕ ਕਰਾਉਣਾ। ਲਓ ਜੀ, ਆ ਜੇ ਡੱਬ ਵਾਲਾ। ਲਓ ਜੀ, ਕਬੂਤਰ ਇੱਧਰ ਵੀ ਚੜੇ ਆ।
ਪੁਰਾਣੇ
ਆ ਕਮਰੇ ਦੇ ਵਿੱਚ ਆਪਣੇ ਜੋਧੇ ਭਾਈ ਨੇ ਦੀ ਮਾਤਾ ਜੀ, ਮੰਮੀ ਜੀ, ਉਹੀ ਸਾਂਭ ਦੇਖਭਾਲ ਕਰਦੇ ਨੇ। ਤੇ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆ ਜੀ ਅਲੀ ਵਾਲੀ ਬਰੀਡ ਦੇ ਵਿੱਚੋਂ ਜੀ, ਅਲੀ ਵਾਲੀ ਬਰੀਡ ਦੇ ਵਿੱਚੋਂ ਪਿਓਰ ਅਲੀ ਵਾਲੀ ਮਾਦੀ।
ਅਲੀ ਵਾਲੀ ਬਰੀਡ ਨਾਲ।
ਨਰ ਹੈ ਜੀ, ਨਰ ਜੇ, ਨਰ ਪਿਓਰ ਅਲੀ ਵਾਲਾ ਜੀ। ਸਹੀ ਹੈ ਜੀ। ਲਓ ਜੀ, ਕੁੰਦਾ ਵੇਖੋ ਜੀ। ਸਹੀ ਹੈ ਭਾਈ। ਲਓ ਜੀ, ਪਿਓਰ ਜੀ। ਸਹੀ ਹੈ। ਛੱਡਿਓ ਭਾਈ ਉਹ। ਲਓ ਵੀਰ ਜੀ, ਆਹ ਚੰਦ ਕਬੂਤਰ ਜਿਨ੍ਹਾਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਵਾ, ਤੇ ਆਪਣਾ Jodha ਵੀਰ ਹੈ ਜਰਮਨ ਤੋਂ, ਤੇ ਉਹਨਾਂ ਦੇ ਕਬੂਤਰ ਆ ਸਾਰੇ ਜਿੰਨੇ ਵੀ ਹੈਗੇ ਆ। ਠੀਕ ਹੈ ਜੀ। ਤੇ ਵੀਡੀਓ 'ਚ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਸਪੋਰਟ ਜ਼ਰੂਰ ਆਪਣੇ ਭਰਾ ਦੀ ਕਰਿਓ ਜੀ। ਆਹ ਵੇਖੋ ਜੀ ਕਬੂਤਰ, ਠੀਕ ਆ, ਕਬੂਤਰ ਇੱਕ ਤੋਂ ਇੱਕ ਆ ਜੀ। ਤੇ ਨੈਕਸਟ ਟਾਈਮ ਜਦੋਂ ਉਹਨਾਂ ਭਾਈ ਹੁਣਾਂ ਆਉਣਾ ਵਾ ਜੀ ਹੁਣ ਆਪਣਾ ਜਨਵਰੀ ਦੇ ਮਹੀਨੇ, ਤੇ ਉਦੋਂ ਤੁਹਾਨੂੰ ਜਿਹੜਾ ਆਪਾਂ ਪੂਰਾ ਸ਼ੌਂਕ ਕਰਾਵਾਂਗੇ ਜੀ। ਆਹ ਜਿਹੜਾ ਅੱਗੇ ਤੁਹਾਨੂੰ ਮੈਂ ਕਬੂਤਰੀ ਦਾ ਸ਼ੌਂਕ ਕਰਾ ਚੁੱਕਾ, ਆਹ ਵੀ ਕਬੂਤਰ ਦੇਖੋ ਜੀ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਜੀ।